ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ fat loss diet plan ਦੀ, ਜੋ ਕਿ ਹੋਊਗਾ ਨਾਨ ਵੈਜ ਖਾਣ ਵਾਲਿਆਂ ਦੇ ਲਈ। ਇਸ ਤੋਂ ਪਹਿਲਾਂ ਆਪਾਂ ਜੋ ਵੀਡੀਓ ਵਿੱਚ ਦੱਸਿਆ ਸੀ, ਉਹ ਆਪਣੀ ਪਹਿਲੀ ਵੀਡੀਓ ਸੀ ਜਿਹਦੇ ਵਿੱਚ ਆਪਾਂ ਵੈਜੀਟੇਰੀਅਨ ਲੋਕਾਂ ਦੇ ਲਈ ਡਾਈਟ ਪਲਾਨ ਬਣਾਇਆ ਸੀ, ਪਰ ਇਸ ਵੀਡੀਓ ਦੇ ਵਿੱਚ ਆਪਾਂ ਨਾਨ ਵੈਜ ਚੀਜ਼ਾਂ ਨੂੰ ਐਡ ਕਰਾਂਗੇ। ਜੋ ਨਾਨ ਵੈਜ ਖਾ ਸਕਦੇ ਨੇ, ਇਹ ਡਾਈਟ ਪਲਾਨ ਉਹਨਾਂ ਦੇ ਲਈ ਹੋਊਗਾ। ਇਸ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਇੱਕ ਚੀਜ਼ ਨੂੰ ਅਜ਼ਿਊਮ ਕਰ ਲੈਂਦੇ ਹਾਂ ਕਿ ਆਪਾਂ ਜਿਹੜੇ ਬੰਦੇ ਲਈ ਇਹ ਡਾਈਟ ਪਲਾਨ ਬਣਾ ਰਹੇ ਹਾਂ, ਮੰਨ ਲਓ ਉਹਦੀ ਹਾਈਟ ਪੰਜ ਫੁੱਟ ਸੱਤ ਇੰਚ ਆ ਤੇ ਉਹਦਾ ਵਜ਼ਨ ਹੈਗਾ ਪਚਾਸੀ ਕਿਲੋ। ਜਿੰਮ ਜਾਣਾ ਉਹਨੇ ਨਵਾਂ ਨਵਾਂ ਸਟਾਰਟ ਕੀਤਾ ਤੇ ਉਹਦਾ weight ਆ ਜੋ ਉਹ ਆਪਣੇ ਵਜ਼ਨ ਤੋਂ ਜ਼ਿਆਦਾ, ਯਾਨੀ ਕਿ ਓਵਰਵੇਟ ਆ, ਤੇ ਉਹ ਉਸ ਨੂੰ ਘਟਾਉਣਾ ਚਾਹੁੰਦਾ। ਇਸ ਦੇ ਲਈ ਆਪਾਂ ਇੱਕ ਡਾਈਟ ਪਲਾਨ ਤਿਆਰ ਕਰਾਂਗੇ ਜਿਸ ਦੇ ਵਿੱਚ ਕਿ ਪ੍ਰੋਟੀਨ ਹੋਊਗਾ ਨੱਬੇ ਤੋਂ ਸੌ ਗ੍ਰਾਮ, ਹੈਲਦੀ ਫੈਟਸ ਹੋਣਗੇ ਪੰਜਾਹ ਤੋਂ ਅੱਸੀ ਗ੍ਰਾਮ ਤੇ ਇਹਦੇ ਵਿੱਚ ਆਪਾਂ ਕਾਰਬੋਹਾਈਡਰੇਟਸ ਨੇ ਜੋ ਉਹਨਾਂ ਨੂੰ ਸੌ ਗ੍ਰਾਮ ਤੋਂ ਨੀਚੇ ਨੀਚੇ ਰੱਖਾਂਗੇ। ਹੁਣ ਗੱਲ ਕਰਦੇ ਹਾਂ ਆਪਾਂ ਇਹਦੇ ਵਿੱਚ ਆਪਣੀਆਂ ਜੋ ਆਉਣ ਵਾਲੀਆਂ ਮੀਲਾਂ ਨੇ, ਜਿਨ੍ਹਾਂ ਨੂੰ ਖਾ ਕੇ ਆਪਾਂ ਆਪਣਾ weight loss ਜਾਂ ਕਿ ਫੈਟ loss ਕਰਾਂਗੇ। ਇਸ ਦੇ ਨਾਲ ਹੀ ਆਪਣੀ ਜੋ ਪਹਿਲੀ ਮੀਲ ਹੋਊਗੀ, ਉਹਦੇ ਵਿੱਚ ਆਪਾਂ ਖਾਵਾਂਗੇ ਦੋ ਆਂਡਿਆਂ ਦਾ ਆਮਲੇਟ ਤੇ ਉਹਦੇ ਵਿੱਚ ਹੋਣਗੇ ਵੀਹ ਤੋਂ ਪੱਚੀ ਗ੍ਰਾਮ ਨਟਸ, ਜਿਹਦੇ ਵਿੱਚ ਆਪਾਂ ਅਖਰੋਟ ਤੇ ਬਦਾਮ ਨੂੰ ਐਡ ਕਰਾਂਗੇ। ਹੁਣ ਜੋ ਆਪਾਂ ਇਹ ਮੀਲ ਬਣਾਉਣੀ ਆ, ਉਹਦੇ ਵਿੱਚ ਤੁਸੀਂ ਦੋ ਆਂਡੇ ਲਓਗੇ, ਉਹਦੇ ਵਿੱਚ ਆਪਣੀਆਂ ਮਨਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹੋ, ਜਿਵੇਂ ਕਿ ਪਿਆਜ਼ ਹੋ ਗਿਆ, ਟਮਾਟਰ ਹੋ ਗਿਆ ਜਾਂ ਸ਼ਿਮਲਾ ਮਿਰਚ ਹੋ ਗਈ। ਇਸ ਨੂੰ ਬਣਾਉਣ ਦੇ ਲਈ ਤੁਸੀਂ ਇੱਕ ਚਮਚ ਘਿਓ ਦਾ ਵਰਤ ਸਕਦੇ ਹੋ ਤੇ ਉਹਦੇ ਨਾਲ ਤੁਸੀਂ ਪੱਚੀ ਗ੍ਰਾਮ ਨਟਸ ਖਾਓਗੇ, ਜਿਹੜੇ ਕਿ ਮੈਂ ਤੁਹਾਨੂੰ ਦੱਸਿਆ ਬਦਾਮ ਜਾਂ ਅਖਰੋਟ ਦੇ ਵਿੱਚੋਂ ਤੁਸੀਂ ਪੱਚੀ ਗ੍ਰਾਮ ਨੂੰ ਪੂਰਾ ਕਰੋ। ਇਸ ਦੇ ਨਾਲ ਹੀ ਆਪਣੀ ਜੋ ਦੂਜੀ ਮੀਲ ਹੋਊਗੀ, ਉਹ ਹੋਊਗੀ ਚਿਕਨ ਦੀ ਸਬਜ਼ੀ ਤੇ ਉਹਦੇ ਨਾਲ ਆਪਾਂ ਖਾਵਾਂਗੇ ਇੱਕ ਰੋਟੀ ਤੇ ਉਹਦੇ ਨਾਲ ਤੁਸੀਂ ਸੌ ਤੋਂ ਡੇਢ ਸੌ ਗ੍ਰਾਮ ਦਹੀਂ ਦਾ ਵੀ ਖਾ ਸਕਦੇ ਹੋ। ਇਸ ਮੀਲ ਨੂੰ ਬਣਾਉਣ ਦੇ ਲਈ ਤੁਸੀਂ ਸੱਤਰ ਤੋਂ ਪਝੱਤਰ ਗ੍ਰਾਮ ਚਿਕਨ ਲੈਣਾ ਹੋਊਗਾ, ਉਹਦੇ ਵਿੱਚ ਤੁਸੀਂ ਆਪਣੇ ਮਨਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹੋ ਸੌ ਤੋਂ ਡੇਢ ਸੌ ਗ੍ਰਾਮ, ਜਿਵੇਂ ਕਿ ਪਿਆਜ਼, ਟਮਾਟਰ, ਧਨੀਆ। ਤੇ ਇਸ ਦੇ ਨਾਲ ਇਸ ਨੂੰ ਬਣਾਉਣ ਦੇ ਲਈ ਤੁਸੀਂ ਇੱਕ ਚਮਚ ਘਿਓ ਦਾ ਇਸਤੇਮਾਲ ਕਰ ਸਕਦੇ ਹੋ ਤੇ ਇਹਨੂੰ ਤੁਸੀਂ ਖਾਣਾ ਹੋਊਗਾ ਇੱਕ ਰੋਟੀ ਦੇ ਨਾਲ ਤੇ ਇਸ ਦੇ ਨਾਲ ਹੀ ਤੁਸੀਂ ਸੌ ਤੋਂ ਡੇਢ ਸੌ ਗ੍ਰਾਮ ਦਹੀਂ ਨੂੰ ਵੀ ਖਾ ਸਕਦੇ ਹੋ। ਇਸ ਤੋਂ ਬਾਅਦ ਜੋ ਆਪਣੀ ਤੀਸਰੀ ਮੀਲ ਹੋਊਗੀ, ਉਹ ਹੋਣਗੇ ਆਪਣੇ ਈਵਨਿੰਗ ਸਨੈਕਸ, ਜਿਹਦੇ ਲਈ ਤੁਸੀਂ ਸੌ ਗ੍ਰਾਮ ਉਬਲੀ ਹੋਈ ਕੋਈ ਵੀ ਦਾਲ ਖਾ ਸਕਦੇ ਹੋ ਜਾਂ ਤੁਸੀਂ ਉਹਦੇ ਸਪਰਾਊਟਸ ਬਣਾ ਕੇ ਖਾ ਸਕਦੇ ਹੋ। ਉਹਦੇ ਵਿੱਚ ਤੁਸੀਂ ਆਪਣੀ ਮਨਪਸੰਦ ਦੀਆਂ ਪੰਜਾਹ ਤੋਂ ਲੈ ਕੇ ਸੌ ਗ੍ਰਾਮ ਸਬਜ਼ੀਆਂ ਕੱਟ ਕੇ ਪਾ ਸਕਦੇ ਹੋ, ਜਿਹਨੂੰ ਤੁਸੀਂ ਇੱਕ ਚਾਟ ਦੇ ਰੂਪ ਦੇ ਵਿੱਚ ਆਪਣੀ ਈਵਨਿੰਗ ਸਨੈਕਸ ਦੇ ਵਿੱਚ ਖਾਣਾ ਹੋ। ਇਹਦੇ ਵਿੱਚ ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਨੂਣ, ਮਿਰਚ, ਮਸਾਲਾ, ਹਲਦੀ ਜੋ ਵੀ ਤੁਸੀਂ ਪਾਉਣਾ ਚਾਹੋ, ਉਹਨੂੰ ਐਡ ਕਰਕੇ ਇਹਨੂੰ ਇੰਜੋਏ ਕਰ ਸਕਦੇ ਹੋ। ਇਸ ਦੇ ਨਾਲ ਹੀ ਆਪਣੀ ਜੋ ਚੌਥੀ ਮੀਲ ਹੋਊਗੀ, ਉਹ ਹੋਊਗੀ ਆਪਣੀ ਪ੍ਰੀ ਵਰਕਆਊਟ ਮੀਲ ਤੇ ਪ੍ਰੀ ਵਰਕਆਊਟ ਮੀਲ ਦੇ ਵਿੱਚ ਤੁਸੀਂ ਲੈਣਾ ਹੋਊਗਾ ਇੱਕ ਸਕੂਪ ਵੇ ਪ੍ਰੋਟੀਨ ਦਾ ਤੇ ਤੀਹ ਗ੍ਰਾਮ ਤੁਸੀਂ ਲੈਣੇ ਹੋਣਗੇ ਓਟਸ। ਇਸ ਮੀਲ ਨੂੰ ਤੁਸੀਂ ਆਪਣੇ ਵਰਕਆਊਟ ਤੋਂ ਇੱਕ ਤੋਂ ਡੇਢ ਘੰਟਾ ਪਹਿਲਾਂ ਕੰਜ਼ਿਊਮ ਕਰਨਾ ਹੋਊਗਾ, ਤਾਂ ਕਿ ਇਹ ਤੁਹਾਡੀ ਬਾਡੀ ਦੇ ਵਿੱਚ ਪੂਰੀ ਤਰ੍ਹਾਂ ਡਾਈਜੈਸਟ ਹੋ ਸਕੇ ਤੇ ਤੁਹਾਨੂੰ ਤੁਹਾਡੇ ਵਰਕਆਊਟ ਦੇ ਵਿੱਚ ਚੰਗੀ ਐਨਰਜੀ ਪ੍ਰੋਵਾਈਡ ਕਰਾ ਸਕੇ। ਇਸ ਦੇ ਨਾਲ ਹੀ ਆਪਣੀ ਮੀਲ ਨੰਬਰ ਪੰਜ ਜੋ ਹੋਊਗੀ, ਉਹ ਹੋਊਗੀ ਆਪਣੀ ਪੋਸਟ ਵਰਕਆਊਟ ਮੀਲ। ਤੇ ਪੋਸਟ ਵਰਕਆਊਟ ਮੀਲ ਦੇ ਵਿੱਚ ਤੁਸੀਂ ਲੈਣਾ ਹੋਊਗਾ ਇੱਕ ਸਕੂਪ ਵੇ ਪ੍ਰੋਟੀਨ ਦਾ, ਜਿਹਨੂੰ ਤੁਸੀਂ ਲੈਣਾ ਹੋਊਗਾ ਪਾਣੀ ਦੇ ਨਾਲ। ਇਸ ਦੇ ਨਾਲ ਹੀ ਆਪਾਂ ਅੱਗੇ ਵਧਦੇ ਹਾਂ ਆਪਣੀ ਮੀਲ ਨੰਬਰ ਛੇ, ਜੋ ਕਿ ਹੋਊਗੀ ਆਪਣੀ ਡਿਨਰ ਮੀਲ। ਤੇ ਆਪਣੀ ਛੇਵੀਂ ਮੀਲ ਦੇ ਵਿੱਚ ਹੋਊਗਾ ਪਨੀਰ, ਜੋ ਕਿ ਹੋਊਗਾ ਪਚੱਤਰ ਗ੍ਰਾਮ। ਪਚੱਤਰ ਗ੍ਰਾਮ ਪਨੀਰ ਦੇ ਵਿੱਚ ਤੁਸੀਂ ਸੌ ਤੋਂ ਡੇਢ ਸੌ ਗ੍ਰਾਮ ਆਪਣੀਆਂ ਮਨਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹੋ, ਜਿਹਦੇ ਨਾਲ ਤੁਸੀਂ ਇਹਨੂੰ ਇੱਕ ਸੈਲਡ ਦੇ ਰੂਪ ਦੇ ਵਿੱਚ ਖਾ ਸਕਦੇ ਹੋ। ਇਹਦੇ ਵਿੱਚ ਤੁਸੀਂ ਕੋਈ ਵੀ ਆਪਣੇ ਪਸੰਦੀਦਾ ਨੂਣ, ਮਿਰਚ, ਮਸਾਲੇ ਐਡ ਕਰੋਗੇ ਤੇ ਉਹਦੇ ਉੱਤੇ ਤੁਸੀਂ ਆਪਣਾ ਨਿੰਬੂ ਐਡ ਕਰਕੇ ਇਹਨੂੰ ਬਹੁਤ ਹੀ ਜ਼ਿਆਦਾ ਇੰਜੋਏ ਕਰਕੇ ਆਪਣੀ ਛੇਵੀਂ ਮੀਲ ਦੇ ਰੂਪ ਦੇ ਵਿੱਚ ਖਾ ਸਕਦੇ ਹੋ। ਇਸ ਦੇ ਨਾਲ ਹੀ ਇਹੀ ਸੀ ਆਪਣੇ ਅੱਜ ਪੂਰੇ ਦਿਨ ਦੇ ਜੋ ਫੈਟ ਲਾਸ ਦੇ ਜੋ ਮੀਲਸ ਨੇ ਉਹ। ਇਹਦੇ ਨਾਲ ਤੁਹਾਨੂੰ ਇੱਕ ਗੱਲ ਦਾ ਧਿਆਨ ਰੱਖਣਾ ਹੋਊਗਾ, ਜਦੋਂ ਤੁਸੀਂ ਆਪਣਾ ਫੈਟ ਲਾਸ ਕਰੋ, ਤੁਸੀਂ ਦੋ ਤੋਂ ਲੈ ਕੇ ਚਾਰ ਲੀਟਰ ਦੇ ਵਿੱਚ ਜਿੰਨਾ ਵੀ ਤੁਹਾਡੀ ਬਾਡੀ ਨੂੰ ਪਾਣੀ ਚਾਹੀਦਾ ਹਾਈਡਰੇਟ ਰਹਿਣ ਦੇ ਲਈ, ਓਨਾ ਜ਼ਰੂਰ ਪੀਵੋ। ਤੇ ਜਦੋਂ ਆਪਾਂ ਫੈਟ ਲਾਸ ਕਰਦੇ ਹਾਂ, ਆਪਾਂ ਨੂੰ ਵਿਟਾਮਿਨ ਤੇ ਮਿਨਰਲ ਨੂੰ ਆਪਣੇ ਫੂਡ ਦੇ ਵਿੱਚ ਜ਼ਰੂਰ ਐਡ ਕਰਨਾ ਚਾਹੀਦਾ। ਇਸ ਲਈ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਪਣੇ ਖਾਣੇ ਦੇ ਨਾਲ ਦੋ ਜਾਂ ਤਿੰਨ ਟਾਈਮ ਮਲਟੀਵਿਟਾਮਿਨ ਟੈਬਲੇਟ ਨੂੰ ਆਪਣੇ ਖਾਣੇ ਦੇ ਵਿੱਚ ਜ਼ਰੂਰ ਐਡ ਕਰੋ ਤੇ ਇਸੇ ਤਰ੍ਹਾਂ ਤੁਸੀਂ ਇਸ ਡਾਈਟ ਪਲਾਨ ਨੂੰ ਫੋਲੋ ਕਰਕੇ ਆਪਣਾ ਵਜ਼ਨ ਈਜ਼ੀਲੀ ਘਟਾ ਸਕਦੇ ਹੋ। ਤੁਸੀਂ ਜੇ ਇੱਕ ਮਹੀਨੇ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ ਕਿਲੋ ਵੀ ਇਸ ਡਾਈਟ ਪਲਾਨ ਨੂੰ ਫੋਲੋ ਕਰਕੇ ਘਟਾਉਂਦੇ ਹੋ, ਤਾਂ ਤੁਸੀਂ ਇੱਕ, ਦੋ, ਤਿੰਨ ਮਹੀਨਿਆਂ ਦੇ ਵਿੱਚ ਦਸ, ਪੰਦਰਾਂ, ਵੀਹ ਕਿਲੋ ਵੀ ਆਪਣਾ weight loss ਇਸ ਨੂੰ ਫੋਲੋ ਕਰਕੇ ਜਾਰੀ ਰੱਖਦੇ ਹੋਏ ਘਟਾ ਪਾਓਗੇ। ਇਹੀ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਕਰਦਾ ਤੁਹਾਨੂੰ ਸਮਝ ਆਇਆ ਹੋਣਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਧੰਨਵਾਦ।